ਭਗਤ ਰਵਿਦਾਸ ਮਹਾਰਾਜ ਜੀ ਦਾ ਉਹ ਕਸੀਰਾ ਹੈ। ਇਹਨੇ ਗੁਰਮੁਖੋ ਗੰਢ ਨੂੰ ਖੋਲ੍ਹਿਆ, ਹੱਥ ਦੀ ਤਲੀ ਤੇ ਰੱਖਿਆ ਤੇ ਨਾਲੇ ਮਨ ਵਿੱਚ ਮਖੌਲ ਕਰਕੇ ਖੁਸ਼ ਹੋਇਆ ਵੀ ਆਹ ਇੱਕ ਕਸੀਰਾ ਭਗਤ ਰਵਿਦਾਸ ਦਾ। ਨਾਲੇ ਉਹਨਾਂ ਆਖਿਆ, ਜੇ ਗੰਗਾ ਹੱਥ ਬਾਹਰ ਕੱਢ ਕੇ ਲਏਗੀ ਤਾਂ ਭੇਟਾ ਦੇਣੀ ਹੈ। ਕਹਿੰਦੇ ਨੇ ਜਦੋਂ ਇਹਨੇ ਗੰਗਾ ਨੂੰ ਭੇਟ ਕਰਨ ਤੋਂ ਪਹਿਲੋਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਤਿਗੁਰੂ ਰਵਿਦਾਸ ਜੀ ਮਹਾਰਾਜ ਦਾ ਅੱਜ ਛੇ ਸੌ ਸੰਤਾਲੀਵਾਂ ਆਗਮਨ ਪੁਰਬ ਜਿੱਥੇ ਪੂਰੀ ਲੁਕਾਈ ਦੇ ਵਿੱਚ ਮਨਾਇਆ ਗਿਆ, ਉੱਥੇ ਇਸ ਸਾਡੇ ਨਗਰ ਪਿੰਡ nandpur ਦੇ ਵਿੱਚ ਵੀ ਸੰਗਤਾਂ ਹਰ ਵਾਰੇ ਮਨਾਉਂਦੀਆਂ ਨੇ। ਇਸ ਵਾਰ ਵੀ ਵੱਡੀ ਕਿਰਪਾ ਮਹਾਰਾਜ ਦੀ ਹੋਈ ਆ, ਬਹੁਤ ਵੱਡਾ ਸੰਗਤਾਂ ਦਾ ਇਕੱਠ ਜਿਹੜਾ ਇੱਥੇ ਜੁੜਿਆ। ਖਾਸ ਗੱਲ ਕਿਉਂਕਿ ਮਹਾਰਾਜ ਦੀ ਜਿਹੜੀ ਕਲਮ ਦੀ ਕ੍ਰਾਂਤੀ ਆ, ਜਦੋਂ ਪੂਰੇ ਵਰਲਡ ਦੇ ਵਿੱਚ ਇਹ ਗੱਲ ਤੋਂ ਲੋਕ ਭਲੀ ਭਾਂਤ ਜਾਣੂ ਨੇ ਕਿ ਜੇ ਸਤਿਗੁਰੂ ਰਵਿਦਾਸ ਜੀ ਮਹਾਰਾਜ ਨਾ ਹੁੰਦੇ ਤਾਂ ਸ਼ਾਇਦ ਦੱਬੇ ਕੁਚਲੇ ਲੋਕਾਂ ਦੀ ਜਿਹੜੀ ਔਕਾਤ ਆ ਉਹ ਇੱਕ ਗਲੀ ਦੇ ਕੁੱਤੇ ਤੋਂ ਵੀ ਮਾੜੀ ਹੋਣੀ ਸੀਗੀ। ਸਤਿਗੁਰੂ ਰਵਿਦਾਸ ਜੀ ਮਹਾਰਾਜ ਆਏ, ਨੀਚੋਂ ਊਚ ਕਰੇ ਮੇਰਾ ਸਤਿਗੁਰ। ਉਹ ਵਾਹਿਗੁਰੂ ਦੀ ਕਿਰਪਾ ਦੇ ਨਾਲ ਅੱਜ ਨਿਮਾਣਿਆਂ ਨੂੰ ਮਾਣ ਮਿਲਿਆ, ਨਿਤਾਣਿਆਂ ਨੂੰ ਤਾਣ, ਨਿਓਟਿਆਂ ਨੂੰ ਓਟ। ਸੋ ਸੱਚੇ ਪਾਤਸ਼ਾਹ ਅਕਾਲ ਪੁਰਖ ਦੀ ਕਿਰਪਾ ਹੈ। nandpur ਦੀ ਰਵਿਦਾਸ ਸੋਸ਼ਲ ਵੈਲਫੇਅਰ ਸੁਸਾਇਟੀ ਹੈ ਜਿਹੜੀ, ਇਹ ਨੌਜਵਾਨ ਬੜਾ ਵੱਡਾ ਉਪਰਾਲਾ ਕਰਦੇ ਨੇ, ਬੜਾ ਵੱਡਾ ਇਹਨਾਂ ਦਾ ਯੋਗਦਾਨ ਹੁੰਦਾ, ਜਿੱਥੇ ਤਿੰਨੋਂ ਦਿਨ ਗੁਰਬਾਣੀ ਦੇ ਪ੍ਰਵਾਹ ਚੱਲਦੇ ਨੇ, ਗੁਰੂ ਕੇ ਲੰਗਰ ਜਿਹੜੇ ਆ ਟੁੱਟ ਵਰਤਾਏ ਜਾਂਦੇ ਨੇ। ਬੀਬੀਆਂ ਜਿਹੜੀਆਂ ਨੇ ਵੱਡੇ ਪੱਧਰ 'ਤੇ ਇਸ ਪ੍ਰੋਗਰਾਮ ਦੇ ਵਿੱਚ ਸ਼ਮੂਲੀਅਤ ਕਰਦੀਆਂ, ਕਿਉਂਕਿ ਇਹਨਾਂ ਪ੍ਰੋਗਰਾਮਾਂ ਨੂੰ, ਇਹਨਾਂ ਸਮਾਗਮਾਂ ਨੂੰ ਕਰਾਉਣ ਦਾ ਸਾਡਾ ਮਕਸਦ ਵੀ ਇਹ ਹੋਣਾ ਚਾਹੀਦਾ ਕਿ ਅਸੀਂ ਇਹਨਾਂ ਤੋਂ ਕੁਛ ਸੇਧ ਲੈ ਸਕੀਏ। ਸੇਧ ਕੀ ਲੈਣੀ ਆ? ਜਿੱਦਾਂ ਸਾਡਾ ਪੰਜਾਬ ਨਸ਼ੇ ਦੀ ਦਲਦਲ ਦੇ ਵਿੱਚ ਧੱਸਦਾ ਜਾ ਰਿਹਾ, ਅਸੀਂ ਜਿੱਥੇ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੀ ਗੱਲ, ਜਿਵੇਂ ਉਹਨਾਂ ਨੇ ਕਿਹਾ ਵੀ ਦੋ ਰੋਟੀਆਂ ਘੱਟ ਖਾਓ ਪਰ ਬੱਚਿਆਂ ਨੂੰ ਜ਼ਰੂਰ ਪੜ੍ਹਾਓ, ਅਸੀਂ ਉਸ ਮਿਸ਼ਨ ਨੂੰ ਵੀ ਯਾਦ ਰੱਖੀਏ। ਬਾਬੇ ਰਵਿਦਾਸ ਦੀ ਉਹ ਸਿੱਖਿਆ ਜਿਹੜੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਆ, ਉਹਦੇ 'ਤੇ ਵੀ ਅਮਲ ਕਰੀਏ, ਕਿਉਂਕਿ ਅਮਲ ਜੇ ਕੀਤੇ ਦੁਨੀ ਵਿੱਚ ਤੇ ਦਰਗਹਿ ਆਇਓ ਕੰਮ। ਤੇ ਹੋਣਾ ਅਮਲਾਂ ਦੇ ਨਾਲ ਨਿਬੇੜਾ, ਕਿਸੇ ਨਾ ਤੇਰੀ ਜਾਤ ਪੁੱਛਣੀ। ਇਹ ਨੁਸਰਤ ਫਤਿਹ ਅਲੀ ਖਾਨ ਦਾ ਗੀਤ ਹੈ, ਬੜਾ ਪਿਆਰਾ ਲੱਗਦਾ। ਤੇ ਕਿਉਂਕਿ ਉੱਥੇ ਤਾਂ ਅਮਲ ਦੇ ਨਾਲ ਹੀ ਹੋਣਾ, ਗੁਰਬਾਣੀ ਦਾ ਫਰਮਾਨਾ, ਅਮਲ ਜੇ ਕੀਤੇ ਦੁਨੀ ਵਿੱਚ ਤੇ ਦਰਗਹਿ ਆਇਓ ਕੰਮ। ਸੋ ਇਸ ਕਰਕੇ ਇੱਥੋਂ ਦੇ ਸਾਡੇ ਜਿਹੜੇ ਪ੍ਰਧਾਨ ਨੇ, ਸਰਪ੍ਰਸਤ ਨੇ ਸਾਡੇ ਸੰਤੋਖ ਸਿੰਘ ਜੀ ਕੈਂਥ, ਸਾਡੇ ਗੁਰਚਰਨ ਸਿੰਘ ਜੀ ਚਰਨਾ, ਨਰਪਾਲ ਸਿੰਘ ਜੀ, ਹੇਮਪਾਲ ਜੀ, ਹਰਪ੍ਰੀਤ ਸਿੰਘ ਜੀ ਪੀਤੀ, ਸਾਡੇ ਜਿੰਨੇ ਵੀ ਨੌਜਵਾਨ ਨੇ, ਅਵਤਾਰ ਸਿੰਘ ਸੋਮਾ, ਅਵਤਾਰ ਸਿੰਘ ਕੈਂਥ, ਸੋ ਸਾਰੇ ਜਿਹੜੇ ਇਹ ਨੌਜਵਾਨ ਨੇ ਮਤਲਬ ਬਹੁਤ ਵਧੀਆ ਉਪਰਾਲਾ ਕਰਦੇ ਨੇ, ਬੜੇ ਵਧੀਆ। ਇਸ ਵਾਰੀ ਵੱਡੀ ਗੱਲ ਜਿਹੜੀ ਦੇਖਣ ਨੂੰ ਮਿਲੀ ਆ, ਪੰਜ ਸ਼ਖਸੀਅਤਾਂ ਦਾ ਸਨਮਾਨ ਕੀਤਾ ਗਿਆ। ਪਿਛਲੇ ਤੋਂ ਪਿਛਲੀ ਵਾਰੀ ਵੀ ਪੰਜ ਸ਼ਖਸੀਅਤਾਂ ਦਾ ਸਨਮਾਨ ਕੀਤਾ ਸੀ। ਇਸ ਵਾਰੀ ਜਿਹੜੀਆਂ ਸ਼ਖਸੀਅਤਾਂ ਦਾ ਸਨਮਾਨ ਕੀਤਾ, ਉੱਨੀ ਸੌ ਪੈਂਤੀ 'ਚ ਬਣਿਆ ਸੀ, ਜਦੋਂ ਇੱਥੇ ਸਾਡੇ ਵਾਇਸਰਾਏ ਜਿਹੜਾ ਸੀ ਇੰਗਲੈਂਡ ਦਾ, ਉਹ ਸਾਡੇ ਪਿੰਡ 'ਚ ਵਿਜ਼ਿਟ ਕੀਤਾ ਸੀ, ਕਿਉਂਕਿ nandpur ਦੀ ਵਿਲੱਖਣ ਗੱਲ ਇਹ ਰਹੀ ਆ, ਮੇਡ ਇਨ ਜਾਪਾਨ ਤਾਂ ਹਰ ਇੱਕ ਨੇ ਸੁਣਿਆ, ਮੇਡ ਇਨ nandpur ਨਹੀਂ ਸੁਣਿਆ ਹੋਏਗਾ ਕਿਸੇ ਨੇ। ਇਸ ਕਰਕੇ ਜਿਹੜਾ ਵਾਇਸ ਸੀਗਾ ਉਹ ਇੱਥੇ ਆਇਆ ਸੀ। ਇੱਥੇ ਮਸ਼ੀਨਾਂ ਬਣਦੀਆਂ ਸੀ ਉਸ ਵੇਲੇ। ਸਾਡੇ ਕਲਸੀ ਪਰਿਵਾਰ ਦੇ ਉਹਨਾਂ ਨੂੰ ਸਨਮਾਨ ਕੀਤਾ ਗਿਆ, ਉਸ ਪਰਿਵਾਰ ਨੂੰ ਜਿਨ੍ਹਾਂ ਦੀ ਇੱਥੇ ਉਸ ਵੇਲੇ ਹੌਜ਼ਰੀ ਬੜੀ ਹੌਜ਼ਰੀ ਦੀਆਂ ਮਸ਼ੀਨਾਂ ਬਣਦੀਆਂ ਸੀਗੀਆਂ। ਅਤੇ ਉਸ ਦੇ ਨਾਲ ਹੀ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਸਾਡਾ ਵੱਡਾ ਵੀਰ ਰਛਪਾਲ ਸਿੰਘ ਜੀ ਤੋਤਾ, ਡੀ ਐਸ ਪੀ ਸਾਹਿਬ, ਉਹ ਤੋਤਾ ਜਿਹਨੇ ਚਨਾਰਥਲ ਦੀ ਧਰਤੀ ਦੇ ਉੱਤੇ ਅਰਜਨਾਵਾੜੀ ਬਲਵਿੰਦਰ ਸਿੰਘ ਫਿੱਡੂ ਨੂੰ ਚੌਦਾਂ ਜੱਫੇ ਲਾਏ, ਉਹਦਾ ਇੱਕ ਇਤਿਹਾਸ ਆ ਔਰ ਉਸ ਦਾ ਅਸੀਂ ਮਾਣ ਕਰ ਉਸ ਦਾ ਸਨਮਾਨ ਕਰਕੇ ਅੱਜ ਅਸੀਂ ਆਪਣੇ ਆਪ ਨੂੰ ਭਾਗਾਂ ਵਾਲੇ ਸਮਝਦੇ ਹਾਂ, ਕਿਉਂਕਿ ਉਹਦੇ ਨਾਲ ਹੀ ਬਾਬਾ ਗੁਰਪ੍ਰੀਤ ਸਿੰਘ ਔਰ ਸਾਡੇ ਐਕਸੀਅਨ ਰਮੇਸ਼ਪਾਲ ਸਿੰਘ ਜੀ, ਜਿਹੜੇ ਸਾਡੇ ਇਸੇ ਨਗਰ ਦੇ ਨੇ, ਉਹਨਾਂ ਦਾ ਵੀ ਜਿਹੜਾ ਸਨਮਾਨ ਕੀਤਾ ਗਿਆ। ਅਤੇ ਅਸੀਂ ਪੰਜ ਸਨਮਾਨ ਜਿਹੜੇ ਕੀਤੇ ਨੇ, ਉਹਦੇ ਨਾਲ ਹੀ ਇੱਕ ਸਨਮਾਨ ਹੋਰ ਸੀ। ਪੰਜ ਸਨਮਾਨ ਜਿਹੜੇ ਕੀਤੇ ਗਏ ਨੇ ਇਸ ਵਾਰੀ, ਪੰਜ ਉਸ ਤੋਂ ਪਹਿਲਾਂ ਵਾਰ ਕੀਤੇ ਗਏ ਸੀ, ਕਿਉਂਕਿ ਇਹਨਾਂ ਸਨਮਾਨਾਂ ਨੂੰ ਕਰਨ ਦਾ ਮਤਲਬ ਡਾਕਟਰ ਸੁਰਿੰਦਰ ਭਾਟੀਆ, ਉਹਨਾਂ ਦਾ ਵੀ ਸਨਮਾਨ ਕੀਤਾ। ਇਹਨਾਂ ਸਨਮਾਨਾਂ ਨੂੰ ਕਰਨ ਦਾ ਮਤਲਬ ਇਹ ਵੀ ਜੇ ਆਪਾਂ ਇਹੋ ਜਿਹੇ ਪ੍ਰੋਗਰਾਮ 'ਤੇ ਆਏ ਹਾਂ, ਇਹੋ ਜਿਹੇ ਸਮਾਗਮ 'ਤੇ ਆਏ ਹਾਂ, ਤਾਂ ਕੀ ਸੇਧ ਲੈ ਕੇ ਆਏ ਹਾਂ, ਕਿਹੜੇ ਲੋਕਾਂ ਦੀ ਬਦੌਲਤ ਆ ਜਿਹੜੀ ਸਾਡੀ ਕੋਈ ਖੇਡ ਬਚੀ ਆ, ਜਿਹੜਾ ਸਾਡਾ ਕੋਈ ਪਿੰਡ ਦੀ ਕੋਈ ਵਿਰਾਸਤ ਬਚੀ ਆ, ਉਹ ਉਹ ਕੌਣ ਲੋਕ ਨੇ? ਪਰ ਉਹਨਾਂ ਦਾ ਕਦੇ ਅਸੀਂ ਜ਼ਿਕਰ ਹੀ ਨਹੀਂ ਕੀਤਾ ਕਦੇ। ਇੱਥੇ ਪਿੰਡ ਦੀ ਚਾਲੀ ਪੰਤਾਲੀ ਸਾਲ ਸਰਪੰਚੀ ਕੀਤੀ ਸਾਡੇ ਬੀਬੀ ਰੂਪ ਕੌਰ ਨੇ, ਧਰਮਸ਼ਾਲਾ ਵੀ ਉਹਨਾਂ ਦੀ ਦੇਣ ਆ ਅਤੇ ਸਰਦਾਰ ਧਰਮਜੀਤ ਸਿੰਘ ਦੀ, ਉਹਨਾਂ ਦਾ ਸਨਮਾਨ ਪਿਛਲੇ ਸਾਲ ਹੋਇਆ। ਇੱਥੇ ਵਿਸ਼ੇਸ਼ ਤੌਰ 'ਤੇ ਪਹੁੰਚੇ ਨੇ ਸਾਡੇ ਬਾਬਾ ਮੇਜਰ ਸਿੰਘ ਜੀ ਕਾਰ ਸੇਵਾ ਗੁਰਦੁਆਰਾ ਸ੍ਰੀ ਗੁਰੂ ਸਾਹਿਬ, ਪ੍ਰਧਾਨ ਬਲਜੀਤ ਸਿੰਘ ਹਰਾ, ਸੁਖਜੀਤ ਸਿੰਘ ਸਾਬਕਾ ਪ੍ਰਧਾਨ ਨਗਰ ਪੰਚਾਇਤ। ਸੋ ਸਾਰੀਆਂ ਜਿਹੜੀਆਂ ਸਮੁੱਚੀਆਂ ਸੰਗਤਾਂ ਨੇ ਇੱਥੇ ਵੱਡਾ ਯੋਗਦਾਨ ਪਾਇਆ। ਸੋ ਕਹਿਣ ਦਾ ਅੱਜ ਮਕਸਦ ਇਹੀ ਆ, ਕਿਉਂਕਿ ਜੇ ਅਸੀਂ ਕੀਰਤਨ ਸੁਣਦੇ ਹਾਂ, ਦੀਵਾਨ ਸੁਣਦੇ ਹਾਂ, ਤਾਂ ਸਾਨੂੰ ਇਹ ਵੀ ਆ ਵੀ ਆਪਾਂ ਬੱਚਿਆਂ ਨੂੰ ਨਸ਼ਿਆਂ ਤੋਂ ਬਚਾਈਏ, ਐਜੂਕੇਸ਼ਨ ਵਾਲੇ ਪਾਸੇ ਲਾਈਏ। ਅੱਜ ਸਾਡੇ ਸੰਵਿਧਾਨ ਦੇ ਉੱਤੇ ਮਾਰ ਪੈ ਰਹੀ ਆ, ਅਸੀਂ ਉਸ ਸੰਵਿਧਾਨ ਦੇ ਲਈ ਵੀ ਡਟ ਕੇ ਪਹਿਰਾ ਦਈਏ। ਇਹ ਜਿਹੜੀਆਂ ਗੰਦੀਆਂ ਸਰਕਾਰਾਂ ਨੇ, ਇਹ ਸਾਡੇ ਸੰਵਿਧਾਨ ਨੂੰ ਤੋੜ ਮਰੋੜ ਕਰ ਰਹੀਆਂ ਨੇ, ਇਹ ਸੰਵਿਧਾਨ ਨੂੰ ਖਤਮ ਕਰਨ 'ਚ ਲੱਗੀਆਂ ਹੋਈਆਂ ਨੇ। ਮੈਂ ਸਮਾਜ ਦੇ ਵੀਰਾਂ ਨੂੰ ਇਹੀ ਗੱਲ ਕਹਿਣਾ, ਦੋਸਤੋ ਇਕੱਠੇ ਹੋ ਜਾਓ, ਜੁੜੋ, ਕਿਉਂਕਿ ਬਾਬਾ ਸਾਹਿਬ ਨੇ ਕਿਹਾ ਪੜ੍ਹੋ, ਜੁੜੋ, ਸੰਘਰਸ਼ ਕਰੋ। ਜੇ ਹੁਣ ਤੁਸੀਂ ਪੜ੍ਹ ਵੀ ਗਏ ਤਾਂ ਹੁਣ ਜੁੜਨ ਦਾ ਮੌਕਾ ਅਤੇ ਫਿਰ ਸੰਘਰਸ਼ ਕਰਨ ਦਾ ਮੌਕਾ ਤਿਆਰ ਖੜ੍ਹਾ ਵਾ। ਆਪਾਂ ਜੁੜੀਏ, ਇਕੱਠੇ ਹੋਈਏ ਅਤੇ ਜਿਹੜੀ ਸੰਵਿਧਾਨ ਦੇ ਨਾਲ ਸਾਡੀ ਛੇੜਛਾੜ ਹੋ ਰਹੀ ਆ, ਉਹਨੂੰ ਭੰਨ ਤੋੜ ਕੀਤੀ ਜਾ ਰਹੀ ਆ, ਮਨੂਵਾਦੀ ਸਰਕਾਰਾਂ ਫਿਰ ਬਾਹਮਣਵਾਦੀ ਸਾਡੇ ਸਿਰ 'ਤੇ ਬੈਠਾ, ਸਾਨੂੰ ਉਹਦਾ ਵਿਰੋਧ ਆ ਜਿਹੜਾ ਉਹ ਕਰਨਾ ਚਾਹੀਦਾ। ਪਿੰਡ ਪਿੰਡ ਦੇ ਵਿੱਚ ਕਮੇਟੀਆਂ ਬਣਨੀਆਂ ਚਾਹੀਦੀਆਂ ਨੇ ਪਿੰਡ ਪਿੰਡ ਵਿੱਚ, ਕਿਉਂਕਿ ਇਹ ਕੌਮ ਇਹੋ ਜਿਹੀ ਆ, ਸਾਨੂੰ ਛੇੜਦੀਆਂ ਨੇ ਸਰਕਾਰਾਂ। ਇਹ ਕੌਮ ਇਹੋ ਜਿਹੀ ਆ, ਜਦੋਂ ਪਿਛਲੇ ਸਮੇਂ ਦੇ ਵਿੱਚ ਬੱਲਾਂ ਵਾਲੇ ਮਹਾਂਪੁਰਸ਼ਾਂ ਦੇ ਨਾਲ ਉੱਥੇ ਕੋਈ ਜਿਹੜਾ ਇੱਕ ਦੁਖਾਂਤ ਵਾਪਰਿਆ ਸੀ ਅਤੇ ਪੂਰਾ ਹਿੰਦੁਸਤਾਨ ਭਾਰਤ ਬੰਦ ਰਿਹਾ ਸੀ।
ਅੱਜ ਦੇ ਪਵਿੱਤਰ ਦਿਹਾੜੇ ਤੇ ਜੋ ਕਿ ਭਗਤ ਸ੍ਰੀ ਗੁਰੂ ਰਵਿਦਾਸ ਇੱਕ ਮਹਾਨ ਸ਼ਖਸੀਅਤ, ਉਹਨਾਂ ਦੇ ਅੱਜ ਸੰਬੰਧ ਦੇ ਵਿੱਚ, ਉਹਨਾਂ ਦੇ ਪ੍ਰਕਾਸ਼ ਪੁਰਬ ਦੇ ਵਿੱਚ ਆਨੰਦਪੁਰ ਧਰਮਸ਼ਾਲਾ ਵਿਖੇ ਹਰ ਇੱਕ ਦੀ ਤਰ੍ਹਾਂ, ਹਰ ਇੱਕ ਸਾਲ ਦੀ ਤਰ੍ਹਾਂ ਪ੍ਰਬੰਧਕ ਕਮੇਟੀ ਵੱਲੋਂ ਇੱਕ ਬਹੁਤ ਵੱਡੇ, ਮੈਂ ਕਹੂੰਗਾ, ਸੰਗਤ ਦੇ ਵਿੱਚ ਇਹ ਦਿਹਾੜਾ ਮਨਾਇਆ ਜਾ ਰਿਹਾ।
ਸਰਪਾਲ ਸਿੰਘ ਜੀ, ਬੇਨਤੀ ਆ ਕਿ ਮੈਨੂੰ ਦੱਸ ਦਿਓ, ਆਪਾਂ ਅਨਾਉਂਸ ਕੀਤਾ ਜਾਵੇ ਸਾਰੇ ਆਪਣੇ ਜਿਹੜੇ ਜਿਹੜੇ ਸਾਡੇ ਦਾਨੀ ਸੱਜਣ ਨੇ ਉਹਨਾਂ ਦਾ ਵੀ। ਤੇ ਇਸ ਤੋਂ ਬਾਅਦ ਪ੍ਰੋਗਰਾਮ ਜਿਹੜੇ ਨੇ ਟੋਕਨ ਫੜਾਏ ਜਾਣੇ ਨੇ। ਆਹ ਦੇਖੋ, ਸਾਡਾ ਪਿੰਡ, ਮੈਂ ਕਹਿੰਦਾ ਹੁੰਦਾ ਬਾਹਰ ਮੈਂ ਕਦੀ ਕਈ ਮੈਂ ਸਟੇਜਾਂ ਤੇ ਵੀ ਬੋਲ ਦਿੰਦਾ ਇਹ ਗੱਲ ਬਈ ਸਾਡਾ ਪਿੰਡ ਇੱਕ ਮਹਾਜਨ ਮੱਤ ਵਾਲਾ ਪਿੰਡ ਆ, ਜਿਹਦੇ ਵਿੱਚ ਸਾਰੀਆਂ ਕਮਿਊਨਿਟੀਆਂ ਰਹਿੰਦੀਆਂ ਔਰ ਇੱਕ ਦੂਜੇ ਦਾ ਘੱਟੋ ਕਰਦੇ ਨੇ, ਕਿਉਂਕਿ ਗੁਰੂ ਨਗਰ ਵਿੱਚ ਕੋਈ ਸਾਨੂੰ ਸਾਨੂੰ ਜੋੜੇ ਜੋੜਿਆ, ਪਰ ਜਦੋਂ ਅਸੀਂ ਹੋਰ ਕੋਈ ਜੋੜੇ ਪਾਉਂਦੇ ਆ ਤਾਂ ਵੀ ਅਸੀਂ ਇੱਥੇ ਸਾਰੀਆਂ ਖੁਸ਼ੀਆਂ ਸਾਡੀਆਂ ਇੱਥੇ ਹੀ ਇਕੱਠੀਆਂ ਹੁੰਦੀਆਂ ਨੇ।
ਉਸ ਦੇ ਲਈ ਮੈਂ ਸਾਰੇ ਹੀ ਨਗਰ ਵਾਸੀਆਂ ਨੂੰ ਔਰ ਪੰਜਾਬ ਵਾਸੀਆਂ ਨੂੰ, ਕੀ ਸਾਰੇ ਹਿੰਦੂ ਸਾਰੇ ਹਿੰਦੁਸਤਾਨ ਵਾਸੀਆਂ ਨੂੰ ਔਰ ਜੋ ਜਿੱਥੇ ਜਿੱਥੇ ਵੀ ਬੈਠੇ ਨੇ, ਸਭ ਨੂੰ ਇਸ ਪ੍ਰਕਾਸ਼ ਦਿਹਾੜੇ ਦੀ ਵਧਾਈ ਦਿੰਦਾ ਔਰ ਪ੍ਰਬੰਧਕ ਕਮੇਟੀ ਨੂੰ ਖਾਸ ਕਰਕੇ ਜੋ ਇਹ ਅਨੰਦਪੁਰ ਧਰਮਸ਼ਾਲਾ ਦੀ ਹੈ, ਉਹਨਾਂ ਨੂੰ ਵੀ ਵਧਾਈ ਦਿੰਦਾ ਕਿ ਉਹ ਹਰ ਵਾਰ ਬੜੇ ਹੀ ਸਹੀ ਢੰਗ ਨਾਲ, ਆਰਗੇਨਾਈਜ਼ ਢੰਗ ਨਾਲ ਇਹ ਦਿਹਾੜਾ ਮਨਾਉਂਦੇ ਨੇ।
ਆਉਣ ਵਾਲੇ ਸਮੇਂ 'ਚ ਵੀ ਤੁਸੀਂ ਆਪਣਾ ਇਹ ਮੈਸੇਜ ਤੁਹਾਨੂੰ ਦੇ ਰਿਹਾ ਮੈਂ। ਮੈਨੂੰ ਇਹ ਕਈ ਕਹਿੰਦੇ
ਇੱਕ ਵਾਰੀ ਫੇਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਖਲਕ ਵਸੈ ਰੱਬ ਮਾਹੇ, ਮੰਦਾ ਕਿਸ ਨੂੰ ਆਖੀਐ ਜਾਂ ਤਿਸ ਬਿਨ ਕੋਈ ਨਾਹੀ। ਅੰਮ੍ਰਿਤ ਗੁਰਬਾਣੀ ਨੇ ਫੈਸਲਾ ਦੇ ਦਿੱਤਾ, ਕਹਿੰਦੇ ਸਗਲ ਬਨਸਪਤ ਮੈਂ ਬੈਸੰਤਰ, ਸਗਲ ਦੂਧ ਮੈਂ ਘੀਆ। ਜਿੰਨੀ ਸਾਰੀ ਬਨਸਪਤੀ ਹੈ, ਸਾਰਿਆਂ ਵਿੱਚ ਅੱਗ ਛਿਪੀ ਪਈ ਹੈ, ਪਰ ਦੀਂਹਦੀ ਨਹੀਂ। ਦੁੱਧ ਨੇ ਉਹਨਾਂ ਵਿੱਚ ਘਿਓ ਛਿਪਿਆ ਪਿਆ। ਅੰਮ੍ਰਿਤ ਗੁਰਬਾਣੀ ਨੇ ਫੈਸਲਾ ਦਿੱਤਾ, ਦਿਸਦਾ ਨਹੀਂਗਾ। ਇਸੇ ਤਰ੍ਹਾਂ ਸਗਲ ਬਨਸਪਤ ਬਚਨੀ ਤੋਰ ਮੋਰ ਮਨ ਮਾਨੈ, ਜਨ ਕੋ ਪੂਰਨ ਦੀਜੈ। ਹਉ ਬਲ ਬਲ ਜਾਉ ਰਮਈਆ ਕਾਰਨੇ, ਕਾਰਨ ਕਵਨ ਅਗੋਲ। ਬਹੁਤ ਜਨਮ ਵਿਛਰੇ ਥੇ ਮਾਧੋ, ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਹੁਣ ਹੋਰ ਨਾ ਜਾਵਾਂ ਹੋਰ ਕਿਸੇ ਵੱਲ, ਸੁਰਗ ਪਤਾਲਾ ਤਾਈਂ। ਦਰ ਤੇਰੇ ਮੈਂ ਪਾਇਆ। ਰਾਗ ਰਤਨ ਪਰਵਾਰ ਕਰੀਆਂ, ਸਭ ਲਾਗਣ ਆਇਆ। ਕਹਿ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਮੇਰੇ ਦੁੱਖ ਸਭ ਵਿਸਾਰਨਾ।
ਤੁਮ ਹੀ ਜਾਣੀ ਨਾਨਕ ਦਾਸ ਕਹੋ
ਸਤਿਗੁਰ ਨਾਮ ਦ੍ਰਿੜਾਇਆ। ਖੋਏ ਪਾਪ ਭਏ ਸਭ ਪਾਵਨ। ਜਨ ਨਾਨਕ ਸੁਖ ਘਰ ਆਇਆ। ਤੁਮਰੀ ਸਰਨ ਤੁਮਾਰੀ ਆਸਾ।
ਨਾਨਕ ਸਭ। ਵਾਹਿਗੁਰੂ ਮਿਹਰਬਾਨ ਸਾਹਿਬ ਮਿਹਰਬਾਨ ਸਾਹਿਬ ਮੇਰਾ ਮਿਹਰਬਾਨ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਏ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ। ਸ਼੍ਰੀ ਹਰਿਕ੍ਰਿਸ਼ਨ ਧਿਆਈਐ ਡਿਠੈ ਸਭ ਕੁ ਜਾਏ। ਤੇਗ ਬਹਾਦਰ ਸਿਮਰਿਆ ਘਰ ਨਉ ਨਿਧਿ ਆਵੈ ਧਾਏ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਲਗੀਧਰ ਸੱਚੇ ਪਿਤਾ, ਗਰੀਬ ਨਵਾਜ ਮਿਹਰਾਂ ਦੇ ਸਾਈਂ, ਅੰਮ੍ਰਿਤ ਦੇ ਦਾਤੇ, ਜਗਤ ਗੁਰੂ ਸਭ ਥਾਈ ਹੋਏ ਸਹਾਇ। ਜੀ ਸਭ ਥਾਈ ਹੋਏ ਸਹਾਇ। ਸਤਿ ਸ੍ਰੀ ਅਕਾਲ ਪੁਰਖ ਜੀ ਕਾ ਧਿਆਨ ਧਰ ਕੇ ਖਾਲਸਾ ਜੀ ਸਾਧ ਸੰਗਤ ਸਾਹਿਬ ਸਰੂਪ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਜਾਗਦੀ ਜੋਤ ਹਾਜ਼ਰਾ ਹਜੂਰ ਜ਼ਾਹਿਰਾ ਜ਼ਹੂਰ, ਕਲਯੁਗ ਦੇ ਬੋਹਿਥ ਨਾਮ ਦੇ ਜਹਾਜ਼, ਹਲਤ ਪਲਤ ਦੇ ਰੱਖਿਅਕ ਲੋਕ ਅਤੇ ਪਰਲੋਕ ਦੇ ਸਹਾਇਕ ਪ੍ਰਤੱਖ ਬਿਰਾਜਮਾਨ ਹਜੂਰ ਦੇ ਪਾਠ ਦਰਸ਼ਨ ਦੀਦਾਰ ਜੀ ਕਾ ਧਿਆਨ ਧਰ ਕੇ ਖਾਲਸਾ ਜੀ ਸਾਧ ਸੰਗਤ ਸਾਹਿਬ ਬੋਲਣਾ ਜੀ। ਸ਼੍ਰੀ ਵਾਹਿਗੁਰੂ ਜੀ ਦਸ ਪਾਤਸ਼ਾਹੀਆਂ, ਚਾਰ ਸਾਹਿਬਜ਼ਾਦੇ, ਪੰਜ ਪਿਆਰੇ, ਚਾਲੀ ਮੁਕਤੇ, ਸਮੂਹ ਸੰਤਾਂ, ਸਮੂਹ ਭਗਤਾਂ, ਸਮੂਹ ਹੱਠੀਆਂ, ਜਪੀਆਂ, ਤਪੀਆਂ, ਸਮੂਹ ਸਿਦਕਵਾਨਾਂ, ਸਮੂਹ ਸ਼ਹੀਦਾਂ ਸਿੰਘਾਂ ਪਿਆਰਿਆਂ ਜੀ ਕੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਸਾਧ ਸੰਗਤ ਸਾਹਿਬ ਬੋਲਣਾ ਜੀ। ਸ਼੍ਰੀ ਵਾਹਿਗੁਰੂ ਜੀ ਸਮੂਹ ਗੁਰਦੁਆਰਿਆਂ, ਸਮੂਹ ਗੁਰਤਖਤਾਂ, ਝੰਡਿਆਂ, ਬੁੰਗਿਆਂ, ਨਿਸ਼ਾਨਾਂ, ਗੁਰਧਾਮਾਂ ਜੀ ਕਾ ਧਿਆਨ ਧਰ ਕੇ ਖਾਲਸਾ ਜੀ ਸਾਧ ਸੰਗਤ ਸਾਹਿਬ ਬੋਲਣਾ ਜੀ। ਸ਼੍ਰੀ ਵਾਹਿਗੁਰੂ ਜੀ ਹੇ ਅਕਾਲ ਪੁਰਖ ਅੰਤਰਜਾਮੀ ਸ੍ਰੀ ਗੁਰੂ ਨਾਨਕ ਦੇਵ ਨਿਰੰਕਾਰ ਸਰੂਪ ਸੱਚੇ ਪਾਤਸ਼ਾਹ ਹਾਜ਼ਰ ਨਾਜ਼ਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਉਹ ਆਪ ਜੀ ਦੇ ਪਾਵਨ ਪਵਿੱਤਰ ਚਰਨ ਕਮਲਾਂ ਪਾਸ ਨਿਮਰਤਾ ਸਹਿਤ ਆਪ ਜੀ ਦੀ ਸਾਜੀ ਨਿਵਾਜੀ ਸਾਧ ਸੰਗਤ ਵੱਲੋਂ ਅਰਦਾਸ ਬੇਨਤੀ ਹੈ, ਇਸ ਸਮੇਂ ਕਿਰਪਾ ਕਰੋ, ਦਾਸਾਂ ਦੇ ਸਿਰ ਹੱਥ ਰੱਖੋ, ਸਭੇ ਭੁੱਲਾਂ ਮਾਫ ਕਰੋ, ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਬਚਾਓ, ਨਾਮਦਾਨ ਗਰੀਬੀ ਦਾਨ ਸਿੱਖੀ ਸਿਦਕ ਭਰੋਸਾ ਦਾਨ।